কুরিবু দাডি পাত আছে ওরে ধরে মাঝে ওয়ালা আতে এ তো বুঝিনা বিশটা মা জারহাট করে লারা আছে বরে দা এডি রইদার রে সুন্দর রে ওয়ালা এত কি সুন্দর লাসি

ਕਿਉਂ ਰਤ ਤੇ ਹੀ ਉਹ ਨਹੀਂ ਤੈਰੀ ਤੇਰੀ ਮਾਰਦਾ ਤਾਂ ਬੂਦਲ ਬੋਲਤੀ ਨਾ ਕਿਉਂ ਰਮੀ ਕਿਉਂ ਤੋ ਨਹੀਂ ਇਹ ਕਾਮ ਦਾ ਕੇ ਕੋਰੇ ਤੋ ਤਲੇ ਉੱਤੇ ਕਰ ਫਾਇਰੀਆ ਸਾਫਾ ਬੱਟੀ ਕੋਇਲ ਮਾਮ ਕਿਉਂ ਰਤ ਤੇ ਹੀ ਨਾ ਦੇ ਉਹ ਨਾ ਤੋ ਤੁਰੇ ਤੇ ਕਾਮ ਦਾ ਕੋਰੇ ਕੋਰੇ ਕਲੇ ਤੇ ਆਰੀ ਕਲੇ ਹੋੜੀ ਉਪਾ ਬਰੀ